ਦੇਖੋ ਜੀ, 4 ਗ੍ਰਾਮ ਆਈਸ AI ਨਹੀਂ ਬਣਾਉਂਦਾ ਹੁੰਦਾ, ਪੁਲਿਸ ਨੇ 4 ਕਿਲੋ ਨਹੀਂ ਪਾਤੀ, ਉਹ ਸਾਰਾ ਕੁਝ ਜੈਨੂਅਨ। ਝੂਠੇ ਬੰਦੇ ਆ, ਮੈਂ ਉਹਨਾਂ ਦੇ ਨਾਲ ਕਦੇ ਖੜਦਾ ਨਹੀਂ ਹੈਗਾ। ਮਹਾਰਾਜ ਦੀ ਬਾਣੀ ਕਹਿੰਦੀ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ। ਅਸੀਂ ਡੇ 1 ਤੋਂ ਕਹਿ ਰਹੇ ਹਾਂ, ਤੁਹਾਡੇ ਇੱਥੇ ਫਰੀਦਕੋਟ ਹੀ ਕਿਹਾ ਸੀ ਨਾ ਕਿ ਬਹੁਤ ਕੁਝ ਨਿਕਲੇਗਾ ਆਉਣ ਵਾਲੇ ਦਿਨਾਂ 'ਚ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ, ਤੇ ਹਜੇ ਹੋਰ ਕੁਝ ਵੀ। ਸੁਪਨੇ ਲੈਣ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਮਿੱਠੂ ਰਾਮ ਵੀ ਕਹਿੰਦਾ ਸੀ ਨਾ ਵੀ ਮੇਰੇ ਆਂਡੇ ਲੈਣ ਜਾਣਾ ਤੇ ਮੇਰੇ ਇੰਨੇ ਬਣ ਜਾਣੇ ਆ ਤੇ ਮੈਂ ਇਦਾਂ ਕਰ ਲੈਣੀ ਆ, ਤੇ ਉਹ ਸਾਰੀ ਟੋਕ ਉਹ ਮੁੰਗੇਰੀ ਲਾਲ ਦੇ ਡਿਟੇਨ ਕਰਕੇ ਜਿਹੜੀਆਂ ਏਜੰਸੀਆਂ ਸਰਕਾਰਾਂ ਵੱਡਾ ਕਰ ਰਹੀਆਂ, ਉਹਦੀ ਇਸ ਕੇਸ 'ਚ ਗ੍ਰਿਫਤਾਰੀ ਪੈਣੀ ਚਾਹੀਦੀ ਹੈ, NSA ਟੁੱਟਣੀ ਚਾਹੀਦੀ।
Mp ਅੰਮ੍ਰਿਤਪਾਲ ਨੇ, ਉਹਨਾਂ ਦੇ ਖਿਲਾਫ ਜਿੱਥੇ NSA ਜੇਲ੍ਹ ਦੇ ਵਿੱਚ ਬੰਦ ਨੇ, ਕਾਫੀ ਸਵਾਲ ਉੱਠ ਰਹੇ ਨੇ। ਪਿਛਲੇ ਸਮੇਂ ਇੱਕ ਦੱਸਿਆ ਜਾ ਰਿਹਾ ਕਿ Tinder ਤੇ ਵੀ ਉਹਨਾਂ ਦੀ ਪੁਰਾਣੀ ਚੈਟ ਨਿਕਲੀ ਆ, ਆਡੀਓ ਨਿਕਲਦੀਆਂ, ਉਹਨਾਂ ਦੇ ਭਰਾ ਦੀ ਇੱਕ ਨਸ਼ਾ ਲੈਣ ਦੀ ਇੱਕ ਵੀਡੀਓ ਆਈ, ਹਾਲਾਂਕਿ ਉਹ ਕਿਹਾ ਜਾਂਦਾ ਕਿ ਇਹ ਨਾ ਕਿਤੇ ਕਿਤੇ ਨੇ ਬਣਾਈ ਗਈ ਹੈਗੀ ਆ। ਉਹ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ?
ਦੇਖੋ ਜੀ, 4 ਗ੍ਰਾਮ ਆਈਸ AI ਨਹੀਂ ਬਣਾਉਂਦਾ ਹੁੰਦਾ, ਪੁਲਿਸ ਨੇ 4 ਕਿਲੋ ਨਹੀਂ ਪਾਤੀ, ਉਹ ਸਾਰਾ ਕੁਝ ਜੈਨੂਅਨ। ਇਹਨਾਂ ਨੇ ਅੱਜ ਤੱਕ ਡੈਫਾਮੇਸ਼ਨ ਨਹੀਂ ਕੀਤਾ ਜੇ AI ਨਾ ਹੋਈ ਆ। ਤੇ ਜਦੋਂ ਅਸੀਂ ਡੇ 1 ਤੋਂ ਕਹਿ ਰਹੇ ਹਾਂ, ਤੁਹਾਡੇ ਇੱਥੇ ਫਰੀਦਕੋਟ ਹੀ ਕਿਹਾ ਸੀ ਨਾ ਕਿ ਬਹੁਤ ਕੁਝ ਨਿਕਲੇਗਾ ਆਉਣ ਵਾਲੇ ਦਿਨਾਂ 'ਚ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ, ਤੇ ਹਜੇ ਹੋਰ ਕੁਝ ਵੀ ਆਊਗਾ, ਹਜੇ ਇਨਵੈਸਟੀਗੇਸ਼ਨ 'ਚ ਆ। ਤੇ ਸਾਨੂੰ ਇੱਕ ਰੰਜ ਵੀ ਹੈਗਾ ਕਿ ਉਹਨੂੰ NSA 'ਚ ਡਿਟੇਨ ਕਰਕੇ ਜਿਹੜੀਆਂ ਏਜੰਸੀਆਂ ਸਰਕਾਰਾਂ ਵੱਡਾ ਕਰ ਰਹੀਆਂ, ਉਹਦੀ ਇਸ ਕੇਸ 'ਚ ਗ੍ਰਿਫਤਾਰੀ ਪੈਣੀ ਚਾਹੀਦੀ ਹੈ, NSA ਟੁੱਟਣੀ ਚਾਹੀਦੀ ਆ। ਤੇ ਜਿਹੜੀ ਉਹ Tinder ਤੇ ਜੋ ਆਇਆ ਆ, ਉਹ ਹੁਣ ਸ਼ਰਮ ਨਾਲ ਸਿਰ ਝੁਕਾਉਂਦਾ ਆ ਪੂਰੀ ਕੌਮ ਦਾ, ਕਿਉਂਕਿ ਬਹੁਤ ਕੌਮ ਨੇ ਉਹਨੂੰ ਮਾਣ ਦਿੱਤਾ ਸੀਗਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਥਾਨ ਤੇ ਉਹਦੀ ਦਸਤਾਰਬੰਦੀ ਹੋਈ ਸੀ ਤੇ ਉਹ ਸਾਰੀ ਤੋਹੀਨ ਹੋਈ ਆ।
ਪਰ ਇਹਦੇ ਚ ਵੇਖਿਆ ਗਿਆ ਕਾਫੀ ਕਹਿ ਦਈਏ ਲੋਕ ਉਹਦੇ ਨਾਲ ਜੁੜੇ ਸੀਗੇ, ਇੱਕ ਵੱਡਾ ਕਾਫਲਾ ਚੱਲਿਆ ਸੀਗਾ, ਕਿਉਂਕਿ ਕਿਤੇ ਨਾ ਕਿਤੇ ਉਹਨੇ ਦਿੱਖ ਵੀ ਸੰਤ ਭਿੰਡਰਾਂ ਵਾਲਿਆਂ ਦੀ ਤਰ੍ਹਾਂ ਦਿਖਾਈ ਗਈ ਹੈਗੀ ਆ, ਉਸ ਤਰ੍ਹਾਂ ਤੀਰ ਉਸੇ ਤਰ੍ਹਾਂ ਹੀ ਚਾਲ ਸੀਗੀ ਹਨਾ, ਤੇ ਲੋਕ ਵੀ ਜੁੜੇ ਸੀ। ਲੋਕਾਂ ਵੱਲੋਂ ਬਹੁਮਤ ਨਾਲ ਕਹਿ ਦਈਏ ਵੀ ਅੰਨ੍ਹੇਵਾਹ ਜਿਹੜੀ VOTING ਪਾ ਕੇ ਉਹਨਾਂ ਨੂੰ ਜਿਹੜਾ ਚੁਣਿਆ ਗਿਆ ਸੀਗਾ। ਤੇ ਪਰ ਇੰਨਾ ਹੋਣ ਦੇ ਬਾਵਜੂਦ ਤੁਸੀਂ ਪਹਿਲਾਂ ਕਿਤੇ ਨਾ ਕਿਤੇ ਉਹਨਾਂ ਨਾਲ ਵੀ ਦਿਸੇ ਸੀਗੇ, ਤੇ ਅੱਜ ਔਰ ਸਵਾਲ ਕਿਉਂ ਉੱਠ ਰਹੇ ਨੇ ਫਿਰ?
ਨਹੀਂ ਜੀ, ਮੈਂ ਡੇ 1 ਤੋਂ ਹੀ ਅੰਦਰੋਂ ਜਿਹੜੇ ਝੂਠੇ ਬੰਦੇ ਆ, ਮੈਂ ਉਹਨਾਂ ਦੇ ਨਾਲ ਕਦੇ ਖੜਦਾ ਨਹੀਂ ਹੈਗਾ। ਮਹਾਰਾਜ ਦੀ ਬਾਣੀ ਕਹਿੰਦੀ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਜੇ ਨਹਾਵੇਂ ਉਤਰੇ ਨਹੀਂ ਮੈਲ। ਉਹ ਝੂਠੇ ਬੰਦੇ ਆ, ਅੱਜ ਉਹਨਾਂ ਦੇ ਪਾਜ ਸਤਿਗੁਰ ਪਾਤਸ਼ਾਹ ਦੇ ਮਿਹਰ ਸਦਕਾ ਉਘੜ ਗਿਆ। ਉਹ ਜਿਹੜਾ ਖੋਟਾ ਢਗੂਆ ਸੀ ਨਾ, ਉਹ ਸਾਫ਼ ਹੋ ਗਈ ਗੱਲ। ਤੇ ਹੁਣ ਉਹ ਲੋਕ ਪਛਤਾਉਣਗੇ ਕਿ ਅਸੀਂ ਕੀ ਕਰ ਬੈਠੇ, ਅਸੀਂ ਗਏ ਤੇ ਸੋਨਾ ਲੈਣ ਸੀ ਤੇ ਸਾਨੂੰ ਤਾਂਬਾ ਆਪਣਾ ਸਿਲਵਰ ਤੋਂ ਵੀ ਮਾੜੀ ਧਾਤੂ ਪੱਲੇ ਪੈ ਗਈ ਹੈ, ਜਿਹੜੀ ਅੱਜ ਹੁਣ ਗਲੋਂ ਨਹੀਂ ਲਹਿਣੀ, ਕਿਉਂਕਿ ਹੁਣ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ।
ਮੇਰਾ ਲਾਸਟ ਸਵਾਲ ਹੈ, ਤੁਸੀਂ ਸਵਾਲ ਚੁੱਕ ਰਹੇ ਹੋ, ਪਰ ਦੂਜੇ ਪਾਸੇ ਜੋ ਉਹਨਾਂ ਨੂੰ ਪਸੰਦ ਕਰਦੇ ਨੇ, ਉਹ ਤਾਂ ਪੰਜਾਬ ਦਾ ਮੁੱਖ ਮੰਤਰੀ ਅਗਲਾ ਕਿਤੇ ਨਾ ਕਿਤੇ ਨਿਰਧਾਰਤ ਕਰੀ ਬੈਠੇ ਨੇ ਕਿ ਇਹ ਬਾਹਰ ਆਉਣਗੇ ਤੇ ਅਗਵਾਈ ਕਰਨਗੇ, ਤੇ ਪਾਰਟੀ ਬਣੀ ਹੋਈ ਹੈ।
ਮੁੰਗੇਰੀ ਲਾਲ ਦੇ ਸੁਪਨੇ ਲੈਣ ਤੋਂ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਮਿੱਠੂ ਰਾਮ ਵੀ ਕਹਿੰਦਾ ਸੀ ਨਾ ਵੀ ਮੇਰੇ ਆਂਡੇ ਲੈਣ ਜਾਣਾ ਤੇ ਮੇਰੇ ਇੰਨੇ ਬਣ ਜਾਣੇ ਆ ਤੇ ਮੈਂ ਇਦਾਂ ਕਰ ਲੈਣੀ ਆ, ਤੇ ਉਹ ਸਾਰੀ ਟੋਕ ਉਹ ਮੁੰਗੇਰੀ ਲਾਲ ਦੇ ਸੁਪਨੇ ਨੇ, ਉਹ ਲੈਣ 'ਚ ਕੋਈ ਹਰਜ ਥੋੜ੍ਹੋ ਹੈਗਾ।
ਇਦਾਂ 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 ਸੀਐਮ ਬਣਨਾ ਸੌਖਾ ਕੰਮ ਨਹੀਂ ਹੈ।
ਧੰਨਵਾਦ।
ਮਿਹਰਬਾਨੀ।
ਸੋ ਇਹ ਸਨ ਸਿੱਖ ਪ੍ਰਚਾਰਕ ਸਤਿਕਾਰ ਕਮੇਟੀ ਦੇ ਆਗੂ ਸੁਖਜੀਤ ਸਿੰਘ ਖੋਸਾ, ਜਿਨ੍ਹਾਂ ਵੱਲੋਂ Mp ਅੰਮ੍ਰਿਤਪਾਲ ਉੱਪਰ ਵੀ ਕਾਫੀ ਸਵਾਲ ਖੜੇ ਕੀਤੇ ਨੇ, ਕਿਉਂਕਿ ਉਹਨਾਂ ਉੱਪਰ ਵੀ ਜੋ ਪਿਛਲੇ ਸਮੇਂ ਚੈਟ ਸਾਹਮਣੇ ਆਈ ਸੀ, ਉਹਦੇ ਤੇ ਵੀ ਸਵਾਲ ਖੜੇ ਕੀਤੇ ਗਏ ਨੇ ਤੇ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਜਿਹੜੇ ਸੀਐਮ ਜੇ ਚਿਹਰੇ ਵਜੋਂ ਅੰਮ੍ਰਿਤਪਾਲ ਪਰ ਜਿਹੜੇ ਸਾਹਮਣੇ ਆ ਸਕਦੇ ਆ, ਉਹਨਾਂ ਉੱਪਰ ਵੀ ਜਿਹੜਾ ਬਾਖੂਬੀ ਜਵਾਬ ਦਿੱਤਾ। ਕੈਮਰਾਮੈਨ ਧਰਮਿੰਦਰ ਨਾਲ ਜਗਬਾਣੀ ਟੀਵੀ ਲਈ ਜਗਤਾਰ ਸਿੰਘ।